ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਆਇਆ ਤਾ ਕਾ ਸਫਲ ਹੈ, ਪਰ ਉਪਕਾਰੀ ਹੋਏ। ਦੂਖ ਸਹੈ ਸਿਰ ਆਪਣੇ, ਸੁਖਦਾਈ ਸਭ ਕੋਇ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਗੁਰੂ ਕਾ ਖਾਸ ਰੂਪ ਗੁਰੂ ਖਾਲਸਾ ਗੁਰਸੰਗਤ ਜੀਓ, ਸਤਿਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਮੈਂ ਜੁੜ ਮਿਲ ਬੈਠੀ ਗੁਰੂ ਕੀ ਗੁਰੂ ਪਿਆਰੀ ਦੁਲਾਰੀ ਸੰਗਤ ਜੀਓ, ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਗੁਰ ਫਤਿਹ ਪ੍ਰਵਾਨ ਕਰੋ ਜੀ। ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਕੀਆਂ ਸੰਗਤਾਂ ਨੇ ਦਾਸ ਤੋਂ ਪਹਿਲੇ ਪ੍ਰਚਾਰਕ ਗੁਰਸਿੱਖਾਂ ਨੇ ਪਾਵਨ ਗੁਰਬਾਣੀ ਔਰ ਸਾਧੂ ਮਹਾਤਮਾਵਾਂ ਦੇ ਜਿਹੜੇ ਗੁਣ ਨੇ ਉਹਨਾਂ ਦੇ ਬਾਰੇ ਕਥਨ ਕੀਤਾ ਹੈ। ਅੱਜ ਜੋ ਪਾਵਨ ਸਮਾਗਮ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਅੰਦਰ ਸੁਸ਼ੋਭਿਤ ਹੈ। ਦਾਸ ਪਾਵਨ ਗੁਰਬਾਣੀ ਦੇ ਸੰਬੰਧ ਦੇ ਰਾਹੀਂ ਕੁਝ ਵਿਚਾਰਾਂ ਆਪ ਗੁਰੂ ਕੀਆਂ ਸੰਗਤਾਂ ਦੇ ਅੱਗੇ ਰੱਖਣਾ ਚਾਹੁੰਦਾ ਹੈ। ਦਾਸ ਆਪਣੀ ਵਿਚਾਰ ਇੱਥੋਂ ਪ੍ਰਾਰੰਭ ਕਰੇ ਕਿ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜੋ ਸਾਨੂੰ ਇਹ ਮਹਾਨ ਗੁਰਬਾਣੀ ਦਾ ਖਜ਼ਾਨਾ ਸਾਡੇ ਉਧਾਰ ਦੇ ਲਈ ਪਰਮੇਸ਼ਰ ਵਾਹਿਗੁਰੂ ਦੀ ਜਿਹੜੀ ਰੱਬੀ ਬਾਣੀ ਹੈ, ਜਿਸ ਬਾਣੀ ਨੂੰ ਗੁਰਬਾਣੀ ਦੇ ਅੰਦਰ ਤਖੱਲਸ ਮਿਲੇ ਨੇ, ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਇਹ ਜਿਹੜੀ ਪਾਵਨ ਬਾਣੀ ਹੈ, ਇਸ ਦੇ ਅੰਦਰ ਦੁਨੀਆ ਦੀ ਵਿੱਦਿਆ ਦਾ ਕੋਈ ਵੀ ਐਸਾ ਗੁਣ ਨਹੀਂ ਹੈ ਜਿਹੜਾ ਇਸ ਪਾਵਨ ਬਾਣੀ ਦੇ ਵਿੱਚ ਨਾ ਹੋਵੇ। ਵਿਦਵਾਨ ਮਹਾਂਪੁਰਖ ਦਾਸ ਦੀ ਵਿਚਾਰ ਨੂੰ ਸੁਣ ਰਹੇ ਨੇ। ਆਪ ਗੁਰੂ ਕੀਆਂ ਸੰਗਤਾਂ ਮਹਾਂਪੁਰਖਾਂ ਦੀ ਸੰਗਤ ਕਰਨ ਵਾਲੀ ਸੰਗਤ ਹੈ। ਵਿਦਵਾਨ ਮਹਾਂਪੁਰਖਾਂ ਨੇ ਇੱਕ ਕਥਾ ਦੀ ਰੀਤੀ ਦੇ ਅੰਦਰ ਇੱਕ ਸ਼ਬਦ ਵਰਤਦੇ ਨੇ, ਉਪਕ੍ਰਮ ਉਪਸੰਹਾਰ ਦੀ ਰੀਤੀ। ਇਸ ਦਾ ਅਰਥ ਹੈ ਕਿ ਜਿਹੜੀ ਗੱਲ ਜਿੱਥੋਂ ਸ਼ੁਰੂ ਕੀਤੀ ਜਾਵੇ ਉੱਥੇ ਆ ਕਰਕੇ ਸਮਾਪਤ ਕਰ ਦੇਣੀ, ਇਸ ਨੂੰ ਉਪਕ੍ਰਮ ਉਪਕ੍ਰਮ ਆਖਦੇ ਨੇ ਪ੍ਰਾਰੰਭ ਕਰਨ ਨੂੰ ਤੇ ਉਪਸੰਹਾਰ ਆਖਦੇ ਨੇ ਸਮਾਪਤੀ ਨੂੰ। ਜਿਵੇਂ ਆਪਾਂ ਪਾਵਨ ਬਾਣੀ ਪ੍ਰਾਰੰਭ ਕਰਦੇ ਹਾਂ, ਇੱਕ ਓੰਕਾਰ, ਇਹ ਹੈ ਬੀਜ ਮੰਤਰ। ਅੱਗੇ ਜਿਹੜੀ ਪਾਵਨ ਬਾਣੀ ਹੈ ਉਹ ਸਤ ਨਾਮ ਸੱਸੇ ਅੱਖਰ ਤੋਂ ਪ੍ਰਾਰੰਭ ਹੁੰਦੀ ਹੈ ਤੇ ਜਦੋਂ ਅਸੀਂ ਪਾਵਨ ਬਾਣੀ ਦੀ ਸਮਾਪਤੀ ਕਰਦੇ ਹਾਂ, ਅਠਾਰਾਂ ਦਸ ਵੀਹ, ਪਾਵਨ ਗੁਰਬਾਣੀ ਦਾ ਜਿਹੜਾ ਅਖੀਰ ਵਾਲਾ ਅੱਖਰ ਹੈ ਉਹ ਵੀ ਸੱਸਾ ਹੈ। ਇਸੇ ਪ੍ਰਕਾਰ ਜਦੋਂ ਅਸੀਂ ਮੂਲ ਮੰਤਰ ਦੇ ਅੰਦਰ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਇਹ ਪਾਵਨ ਸ਼ਬਦ ਪੜ੍ਹਦੇ ਹਾਂ ਤੇ ਆਦ ਦਾ ਜਿਹੜਾ ਪਹਿਲਾ ਅੱਖਰ ਹੈ ਉਹ ਹੈ ਐੜੇ ਨੂੰ ਕੰਨਾ।
ਤੇ ਰਾਗ ਮਾਲਾ ਤੋਂ ਐਨ ਪਹਿਲਾਂ ਸਤਿਗੁਰੂ ਸਾਹਿਬ ਜੀ ਨੇ ਬਚਨ ਆਖੇ ਹਨ ਕਿ ਤਨ ਮਨ ਥੀਵੈ ਹਰਿਆ। ਉਹ ਵੀ ਜਿਹੜਾ ਹਰਿਆ ਸ਼ਬਦ ਹੈ, ਉਹ ਐੜੇ ਨੂੰ ਕੰਨੇ ਦੇ ਉੱਪਰ ਆ ਕੇ ਸਮਾਪਤ ਹੁੰਦਾ ਹੈ। ਸਤਿਗੁਰੂ ਸਾਹਿਬ ਜੀ ਦੀ ਪਾਵਨ ਗੁਰਬਾਣੀ ਦਾ ਵਾਕ ਹੈ ਕਿ ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਇਹ ਜਿਹੜੀ ਪਾਵਨ ਬਾਣੀ ਹੈ, ਸਤਿਗੁਰੂ ਸਾਹਿਬ ਜੀ ਨੇ ਵਡਮੁੱਲੀ ਦਾਤ ਜਿਹੜੀ ਬਖਸ਼ਿਸ਼ ਕੀਤੀ ਹੈ, ਇਸ ਪਾਵਨ ਬਾਣੀ ਨੂੰ ਜਿੱਥੇ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ, ਉੱਥੇ ਨਾਲ ਨਾਲ ਇਸ ਗੱਲ ਦਾ ਵੀ ਆਪਾਂ ਵਿਸ਼ੇਸ਼ ਧਿਆਨ ਰੱਖਣਾ ਹੈ ਕਿ ਜਿਹੜੇ ਵਿਰਲੇ ਜਨਾਂ ਦੀ ਗਿਣਤੀ ਹੈ, ਅਸੀਂ ਉਸ ਵਿੱਚ ਵੀ ਸ਼ਾਮਲ ਹੋਣਾ ਹੈ। ਆਮ ਕਰਕੇ ਇੱਕ ਸ਼ੰਕਾ ਅੱਜ ਦੇ ਪ੍ਰਚਾਰਕ ਕਰਦੇ ਹਨ, ਕਿਉਂਕਿ ਜਿਹੜਾ ਸ਼ੰਕਾ ਹੈ ਉਹ ਸਾਡਾ ਕਈ ਵਾਰ ਜੀਵਨ ਬਰਬਾਦ ਵੀ ਕਰ ਦਿੰਦਾ ਹੈ। ਇਸ ਲਈ ਪਾਵਨ ਗੁਰਬਾਣੀ ਦੀ ਜਿਹੜੀ ਸੋਝੀ ਹੈ, ਸਮਝ ਹੈ, ਇਸ ਨੂੰ ਪ੍ਰਾਪਤ ਕਰਨਾ ਗੁਰਸਿੱਖਾਂ ਦੇ ਲਈ ਬੜਾ ਲਾਜ਼ਮੀ ਹੈ। ਆਮ ਕਰਕੇ ਸੰਗਤਾਂ ਦੇ ਵਿੱਚ ਇੱਕ ਸ਼ੰਕਾ ਪਾਇਆ ਜਾਂਦਾ ਹੈ ਕਿ ਜਿਹੜਾ ਵਾਹਿਗੁਰੂ ਵਾਹਿਗੁਰੂ ਮੰਤਰ ਜਪਣਾ ਹੈ, ਇਸ ਜਪਣ ਦਾ ਕੋਈ ਲਾਭ ਨਹੀਂ ਹੈ। ਤੇ ਉਦਾਹਰਣ ਉਹ ਦਿੰਦੇ ਨੇ ਕਿ ਇਹ ਤੋਤਾ ਰਟਣ ਹੈ, ਇਹ ਮਸ਼ੀਨੀ ਜਾਪ ਹੈ। ਪਰ ਆਪਾਂ ਭਗਤ ਕਬੀਰ ਸਾਹਿਬ ਜੀ ਨੂੰ ਪੁੱਛ ਕੇ ਵੇਖੀਏ, ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਧ ਪਰਮਗਤ ਪਾਏ। ਸਿਰਫ ਗੱਲ ਹੈ ਕਿ ਸਾਡਾ ਜਿਹੜਾ ਧਿਆਨ ਹੈ ਉਹ ਸਾਡਾ ਇਕਾਗਰ ਹੋਵੇ। ਇਹ ਜਿਹੜਾ ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ, ਇਹ ਜੋ ਪਾਵਨ ਬੋਲ ਹਨ, ਆਮ ਕਰਕੇ ਵਿਦਵਾਨ ਮਹਾਂਪੁਰਖ ਇਸ ਦਾ ਜਿਹੜਾ ਅਰਥ ਵਿਚਾਰ ਆਪਾਂ ਸੁਣਦੇ ਹਾਂ, ਪਰ ਕੁਝ ਵਿਦਵਾਨ ਮਹਾਂਪੁਰਖ ਇਸ ਦੇ ਕਿਸੇ ਹੋਰ ਤਰੀਕੇ ਨਾਲ ਅਰਥ ਵੀ ਕਰਦੇ ਆ। ਅਰਥ ਕਰਦੇ ਨੇ ਕਿ ਆਦ ਸੱਚ, ਕਿ ਜਿਹੜਾ ਇਹ ਜੀਵ ਹੈ, ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਇਹ ਜਿਹੜੀ ਲਿਵ ਛੁੜਕਣ ਤੋਂ ਅੱਗੀ ਅਗਲੀ ਜਿਹੜੀ ਅਵਸਥਾ ਹੈ, ਉਸ ਤੋਂ ਪਹਿਲਾਂ ਦੀ ਜਿਹੜੀ ਬਾਤ ਹੈ, ਇਹ ਆਦ ਸੱਚ ਉਸ ਅਵਸਥਾ ਦਾ ਲਖਾਇਕ ਹੈ ਕਿ ਜਦੋਂ ਇਹ ਜੀਵ ਸ਼ੁੱਧ ਸਰੂਪ ਹੁੰਦਾ ਹੈ, ਜਦੋਂ ਮਾਇਆ ਦਾ ਅਮਰ ਜਿਹੜਾ ਹੁਕਮ ਇਸ ਨੂੰ ਪ੍ਰਭਾਵਿਤ ਨਹੀਂ ਕਰਦਾ, ਉਸ ਵੇਲੇ ਵੀ ਇਹ ਜਿਹੜਾ ਜੀਵ ਹੈ ਉਹ ਸੱਚ ਸਰੂਪ ਹੁੰਦਾ ਹੈ। ਜੁਗਾਦ ਸੱਚ, ਜਦੋਂ ਇਹ ਕਰਤਾ ਭੋਗਤਾ ਦੇ ਬੰਧਨਾਂ ਦੇ ਵਿੱਚ ਪੈ ਜਾਂਦਾ ਹੈ, ਉਸ ਵੇਲੇ ਵੀ ਇਹ ਜਿਹੜਾ ਜੀਵ ਹੈ ਉਹ ਸੱਚ ਸਰੂਪ ਹੈ। ਹੈ ਵੀ ਸੱਚ। ਜਦੋਂ ਫਿਰ ਇਹ ਗੁਰੂ ਵਾਲਾ ਹੋ ਕਰਕੇ ਜਗਿਆਸੂ ਬਣਦਾ ਹੈ, ਵਿਖੜੇ ਪੈਂਡੇ ਦੇ ਉੱਪਰ ਚੱਲਦਾ ਹੈ, ਖੰਡਿਓ ਧਾਰ ਸਿੱਖੀ ਦੇ ਮਾਰਗ ਉੱਪਰ ਚੱਲਦਾ ਹੈ, ਇਹ ਜਿਹੜੀ ਜੀਵ ਸੱਤਾ ਹੈ ਉਸ ਵੇਲੇ ਵੀ ਸੱਚ ਸਰੂਪ ਹੁੰਦੀ ਹੈ। ਨਾਨਕ ਹੋਸੀ ਵੀ ਸੱਚ। ਤੇ ਜਦੋਂ ਇਸ ਨੂੰ ਜਗਿਆਸਤਾ ਤੋਂ ਅੱਗੇ ਸੋਝੀ।